ਧੰਨਵਾਦ, ਧੰਨਵਾਦ।
ਆਓ ਸਰ।
ਧੰਨਵਾਦ।
ਸਤਿ ਸ਼੍ਰੀ ਅਕਾਲ ਸਰ, ਮੈਂ S D M
ਅੱਛਾ, young
I A S twenty two batch.
twenty-two batch, very good, very good.
ਨਹੀਂ, ਸਾਡੇ ਕੋਲ ਆਏ ਹੈ ਜੀ, ਅਸੀਂ ਵੀ ਬੜਾ ਹੋਰ ਹੀ ਇੱਥੇ ਹੀ ਪਹਿਲੀ ਅਪਾਇੰਟਮੈਂਟ ਇੱਥੇ ਹੀ ਹੋਈ ਹੈ ਸਰ।
ਅੱਛਾ, ਉਹ ਕਮਾਲ।
ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਤੁਹਾਡੇ ਕਾਰਨ ਹੋਇਆ ਜੀ।
ਆਓ ਜੀ ਮੰਤਰੀ ਸਾਹਿਬ।
ਜੀ ਜੀ।
ਓਕੇ ਜੀ।
ਬਟਨ ਦਬਾ ਸਰ ਇੱਧਰ।
ਅੱਛਾ,
ਸਰ ਆਓ ਮੰਤਰੀ।
ਆ ਜਾਓ।
ਨਹੀਂ ਨਾਲ ਹੀ।
ਕਮਾਲ ਹੈ, ਤੁਹਾਡੀਆਂ ਐਫਰਟਸ ਨੇ।
ਸਰ, ਇਹ ਹੋਣ ਵਾਲਾ ਨਹੀਂ ਸੀ ਕੰਮ ਜੀ, ਇਹ ਸਿਰਫ ਤੁਸੀਂ ਇੰਟਰਫੇਅਰ ਕੀਤਾ ਤਾਂ ਹੀ ਹੋਇਆ ਸਰ, ਨਹੀਂ ਤਾਂ ਇਹ ਪੋਸੀਬਲ ਨਹੀਂ ਸੀ ਜੀ, ਜਿਸ ਤਰ੍ਹਾਂ ਦਾ ਕੰਮ ਸੀਗਾ।
ਹੂੰ ਤੇ ਕਿੰਨਾ ਹੈਗਾ ਇਹਦਾ?
ਇੱਧਰ ਐਕਸਪਲੇਨ ਕਰ
ਸਰਜੀਤ ਸਿੰਘ ਸੁਪਰਡੈਂਟਿੰਗ ਇੰਜੀਨੀਅਰ। ਸਰ, ਇਹ ਟੋਟਲ ਸਰ ਆਪਣਾ abohar ਸ਼ਹਿਰ ਦਾ ਪ੍ਰੋਜੈਕਟ ਹੈ ਜੀ। ਇੱਕ ਲੱਖ ਨੱਬੇ ਹਜ਼ਾਰ ਦੀ ਆਬਾਦੀ ਹੈਗੀ ਜੀ।
ਹੂੰ
ਇਹ ਸਤਾਈ ਕਰੋੜ ਦਾ ਵਾਟਰ ਸਪਲਾਈ ਦਾ ਪ੍ਰੋਜੈਕਟ ਬਣਾਇਆ ਗਿਆ ਸੀਗਾ ਅੰਡਰ ਸਕੂਲ ਦੇ ਨਾਲ ਸਰ, ਜਿਹਦੇ ਵਿੱਚ ਸਰ ਇੱਥੇ ਇੱਕ ਤੋਂ ਡੇਢ ਲੱਖ ਲੋਕਾਂ ਨੂੰ ਸਰ ਪ੍ਰੋਪਰ ਪਾਣੀ ਹੁਣ ਸਪਲਾਈ ਹੋਊਗਾ ਸਰ ਇਸ ਇਸ ਪ੍ਰੋਜੈਕਟ ਦੇ ਆਉਣ ਨਾਲ ਸਰ।
ਹੂੰ ਹੂੰ
ਹੁਣ ਸਰ ਕਿਸੇ ਨੂੰ ਵੀ ਪਾਣੀ ਦੀ ਤੰਗੀ ਨਹੀਂ ਹੋਊਗੀ ਸਰ। ਇਸ ਪ੍ਰੋਜੈਕਟ ਦੇ ਸਰ ਸਾਡਾ ਸਾਢੇ ਤਿੰਨ ਕਰੋੜ ਦਾ ਪਲਾਂਟ ਬਣਾ।
ਜਿਹੜਾ ਆਮ ਤੌਰ ਤੇ ਪਹਿਲਾਂ ਵਾਲੀਆਂ ਸਰਕਾਰਾਂ ਵੱਲੋਂ ਲਾਪਰਵਾਹੀਆਂ ਜਾਂ ਕਹਿ ਲਓ ਬੇਪਰਵਾਹੀਆਂ ਵੀ ਸੀਵਰੇਜ ਵਾਲਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਜਾਂਦਾ ਸੀ, ਪਾਈਪਾਂ ਲੀਕ ਹੋ ਜਾਂਦੀਆਂ ਸੀ, ਉਹ ਤਾਂ ਨਹੀਂ ਹੋਊਗਾ?
ਜੀ ਸਰ। ਜੀ ਸਰ। ਜੀ ਜੀ ਸਰ। ਸਰ, ਬਿਲਕੁਲ ਨਹੀਂ ਹੋਊਗਾ। ਸਾਰੀ ਡੀਆਈ ਪਾਈਪ ਬਿਲਕੁਲ ਨਵੀਂ ਕਲਾਸ ਦੀ ਪਾਈਪ ਪਈ ਹੈ ਸਰ ਇਸ ਪ੍ਰੋਜੈਕਟ ਦੇ ਵਿੱਚ।
ਕਿੱਥੋਂ ਲਿਆਂਦੀ ਹੈ ਪਾਈਪ?
ਸਰ, ਕੈਲਕਟਾ ਤੋਂ ਪਾਈਪ ਆਈ ਹੈ ਸਰ।
ਕਿੰਨੀ ਕੁ ਇਹਦੀ ਹੈਗੀ ਹੈ ਐਕਸਪਾਇਰੀ?
ਸਰ, ਇਹਦੀ ਐਕਸਪਾਇਰੀ ਸਰ ਤੀਹ ਸਾਲ ਦੀ ਹੋਊਗੀ ਸਰ।
ਤੀਹ ਸਾਲ।
ਤੀਹ ਸਾਲ ਦੀ sir. D I pipe sir ਤਾਂ one of the best pipe ਹੈ,
ਸਰ,
ਹਾਂ, ਇਹ ਜਿਹੀ
ਜੋ ਬਾਹਰਲੇ ਮੁਲਕਾਂ 'ਚ ਵੀ ਲੱਗਦੀਆਂ ਸਰ।
ਇੱਕ ਤੁਹਾਡੇ ਵਾਲਾ ਪੁਆਇੰਟ ਹੈ ਸਰ, ਥੋੜੀ ਜਿਹੀ ਦੱਸਦਾ, ਮੇਰੀ ਗੱਲ ਹੋਈ ਵੀ ਹੈ ਐਸਸੀ ਸਾਹਿਬ ਨਾਲ ਵੀ, ਕਮਿਸ਼ਨਰ ਸਾਹਿਬ ਨਾਲ ਵੀ। ਕੁਝ ਪੁਆਇੰਟ ਸ਼ਹਿਰ ਚ ਹੈਗੇ ਜਿੱਥੇ ਅ, ਟੁੱਟੀ ਹੋਈਆਂ ਪਾਈਪਾਂ ਤੇ ਹਾਂ, ਉਹ ਰਿਪਲੇਸ ਕਰਾਣੀ ਹੈ।
ਦੋ ਕਰ ਦਾਂਗੇ, ਰਿਪਲੇਸ ਕਰ ਰਿਪਲੇਸ ਕਰ ਨਹੀਂ, ਹੁਣ ਜਦੋਂ ਕਰਨੀ ਲੱਗੇ ਤਾਂ ਸਾਰਾ ਸ਼ਹਿਰ ਹੀ ਕਰੋ,
ਉਹਨਾਂ ਨਾਲ ਵੀ ਗੱਲ ਕੀਤੀ ਹੈ, ਮੈਂ ਕਿਹਾ ਜੀ ਤੀਹ ਚਾਲੀ ਪੁਆਇੰਟ ਹੋਣਗੇ,
ਜੀ ਸਰ।
ਕੋਈ ਘਰ ਰਹਿਣਾ ਨਹੀਂ ਚਾਹੀਦਾ, ਹੈਨਾ?
ਰਾਈਟ ਸਰ, ਰਾਈਟ
ਗੰਦਾ ਪਾਣੀ ਨਹੀਂ ਮਿਲਣਾ।
ਨਹੀਂ, ਜੇ ਕੋਲਕਾਤਾ ਤੇ ਬੈਂਗਲੌਰ ਤੋਂ ਵੀ ਆਉਂਦੀਆਂ ਨੇ, ਮੈਨੂੰ ਪਤਾ, ਡੀਆਈ ਪਾਈਪਸ ਅਸੀਂ ਉੱਥੇ ਮੰਗਾਈਆਂ ਨੇ ਗਿੱਦੜਬਾਹੇ, ਉਹਨਾਂ ਦੀ ਵੀ ਐਕਸਪਾਇਰੀ ਤੀਹ ਸਾਲ ਹੈ।
ਜੀ ਸਰ। ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਸੋ ਮੇਕ ਸ਼ੋਰ ਕਿ ਇੰਨਾ ਗੈਪ ਹੋਵੇ ਕਿ ਜਦੋਂ ਤੁਸੀਂ ਪਾਈਪ ਦੀ ਲਾਈਨਿੰਗ ਕਰਦੇ ਹੋ ਤਾਂ ਪਾਣੀ ਜਿਹੜਾ ਪੀਣ ਵਾਲਾ ਉਹਦੇ ਨਾਲ ਮਿਕਸ ਨਾ।
ਜੀ ਸਰ।
Sir rubber type sir bond ਹੁੰਦਾ ਹੈ, ਬਿਲਕੁਲ ਸਰ ਮਿਕਸ ਨਹੀਂ ਹੁੰਦਾ ਸਰ ਪਾਣੀ ਨਾਲ। ਸਰ ਸਭ ਤੋਂ ਮਹਿੰਗੀ ਪਾਈਪ ਹੈ ਸਰ ਹਾਲੇ ਤੱਕ ਦੀ ਸਰ।
ਕੋਈ ਗੱਲ ਨਹੀਂ, ਮਹਿੰਗੀ ਲੋਕਾਂ ਦੀ ਜ਼ਿੰਦਗੀ ਤਾਂ ਨਹੀਂ ਮਹਿੰਗੀ ਨਾ।
ਐਸੀ ਐਸੀ ਸਰ ਪੁਰਾਣੀਆਂ ਪਾਈਪਾਂ ਕੁਝ ਟੁੱਟੀਆਂ ਹੋਈਆਂ, ਉਹਨਾਂ ਦੀ
ਰਾਈਟ ਸਰ, ਸਰ ਰਿਪਲੇਸ ਕਰ ਦਾਂਗੇ,
ਹਾਂ, ਉਹਨਾਂ ਦਾ ਕਰ ਰਿਹਾ, ਉਹ ਰਿਪਲੇਸ ਕਰ ਰਿਹਾ।
ਉਹਨਾਂ
ਰਿਪਲੇਸ ਕਰ ਦਾਂਗੇ
ਅੱਛਾ, ਇੱਥੇ ਫਿਰ ਸਾਰਾ ਇਹ ਤੁਸੀਂ ਕਰ ਲਿਆ।
ਸਰ। ਹਾਂਜੀ
ਅੱਜ ਹੁਣ ਜਿਹੜਾ ਮੈਂ ਸਵਿਚ ਦੱਬਤੀ, ਇਹਦੇ ਨਾਲ ਹੁਣ ਚੱਲ ਪਿਆ।
ਸਰ, ਹਾਂਜੀ ਸਰ, ਮੈਂ ਦੱਸਦਾ ਸਰ। ਸਰ ਜਿਹੜਾ ਤੁਸੀਂ ਪਲਾਂਟ, ਤੁਸੀਂ ਇੱਥੇ ਖੜੇ ਹੋ ਸਰ ਪ੍ਰੈਜ਼ੈਂਟਲੀ ਸਰ, ਇੱਥੇ ਤੁਸੀਂ ਸਵਿਚ ਦੱਬੇ ਪੰਪ ਚੈਂਬਰ ਦੇ ਵਿੱਚ ਸਰ। ਇੱਥੇ ਸਰ ਇਹ ਬਿਲਕੁਲ ਆਟੋਮੇਸ਼ਨ ਪਲਾਂਟ ਹੈ ਜੀ, ਬਿਲਕੁਲ ਇਹ ਬਿਲਕੁਲ ਬ੍ਰਾਂਡ ਨਿਊ ਟੈਕਨੋਲੋਜੀ ਤੇ ਬਣਿਆ ਗਿਆ ਸਰ।
ਹੂੰ
ਇੱਥੇ ਕੀ ਹੈ ਕਿ ਜਿਹੜਾ ਪਾਣੀ ਹੈਗਾ ਇਸ ਪੰਪ ਦੇ ਥਰੂ ਜਾਊਗਾ। ਇੱਥੇ ਸਰ ਅਸੀਂ ਤਿੰਨ ਪ੍ਰੋਸੈਸ ਦੇ ਵਿੱਚ ਇਹਨੂੰ ਟਰੀਟ ਕਰਾਂਗੇ ਪਾਣੀ ਨੂੰ ਸਰ। ਪਹਿਲਾਂ ਫਲਕਚੁਏਸ਼ਨ ਹੋਊਗੀ, ਜਿਹੜਾ ਜਿਹੜੇ ਮਿੱਟੀ ਦੇ ਕਣ ਹੋਣਗੇ ਉਹਨੂੰ ਮੋਟੇ ਕਰ ਦੂਗਾ।
ਹੂੰ ਹੂੰ ਉਹ ਕੱਢ ਲਾ।
ਉਸ ਤੋਂ ਬਾਅਦ ਇੱਥੇ ਸਰ ਡਿਪਰੈਸ ਹੋ ਕੇ ਸੈੱਟ ਹੋ ਜਾਣਗੇ ਥੱਲੇ। ਉਸ ਤੋਂ ਬਾਅਦ ਸਰ ਵਧੀਆ ਕਲੋਰੀਨ ਕਰਕੇ ਲੋਕਾਂ ਨੂੰ ਪਾਣੀ ਡਿਸਇਨਫੈਕਟ ਕਰਕੇ ਅਸੀਂ ਸਪਲਾਈ ਕਰ ਦਾਂਗੇ ਜੀ ਲੋਕਾਂ ਨੂੰ ਬਿਲਕੁਲ। ਸਰ ਸਾਡੇ ਕੋਲ ਇੱਥੇ ਕਪੈਸਿਟੀ ਹੈ। ਪਹਿਲਾਂ ਕੀ ਹੁੰਦਾ ਸੀਗਾ, ਲੋਕਾਂ ਨੂੰ ਸਰ ਅੱਧਾ ਦਿਨ ਪਾਣੀ ਜਾਂਦਾ ਸੀਗਾ, ਹੁਣ ਸਰ ਰੈਗੂਲਰ ਬੇਸਿਸ ਤੇ ਪਾਣੀ ਜਾਊਗਾ। ਇੱਕ ਜ਼ੋਨ 'ਚ ਪਾਣੀ ਜਾਂਦਾ ਸੀ, ਇੱਕ ਜ਼ੋਨ 'ਚ ਨਹੀਂ ਜਾਂਦਾ ਸੀ। ਸਰ ਅਸੀਂ ਦੋਨੋਂ ਜ਼ੋਨਾਂ ਵਿੱਚ ਸਾਈਮਲਟੇਨੀਅਸਲੀ ਪਾਣੀ ਦੇਵਾਂਗੇ। ਸਭ ਤੋਂ ਵਧੀਆ ਗੱਲ ਸਰ ਇਸ ਪ੍ਰੋਜੈਕਟ ਦੀ ਆਹ ਸਰ।
Very good.
ਹੁਣ ਡੇਲੀ ਸਪਲਾਈ ਹੋਏਗੀ ਜੀ।
ਇਹ ਗੱਲ ਦੱਸੋ ਲੋਕਾਂ ਨੂੰ।
ਡੇਲੀ, ਪਹਿਲਾਂ ਇੱਕ ਦਿਨ ਛੱਡ ਕੇ ਆਉਂਦਾ ਸੀ ਜੀ, ਹੁਣ ਡੇਲੀ ਸਪਲਾਈ ਹੋਏਗੀ ਰੋਜ਼।
ਸਰ ਸਭ ਤੋਂ ਵਧੀਆ ਗੱਲ ਲੋਕਾਂ ਦਾ ਸਰ ਆ ਹੋਇਆ, ਹੁਣ ਲੋਕਾਂ ਦਾ ਭਲਾ, ਪਾਣੀ ਹਰ ਕੋਈ ਰੈਗੂਲਰ ਪਾਣੀ ਪੀ ਸਕਦਾ ਸਰ, ਫਰੈਸ਼ ਵਾਟਰ ਕਨਾਲ ਤੋਂ ਸਰ। Thank you.